ਇਹ ਮੈਨੂੰ ਤਾਂ ਲੱਗਦਾ ਕਿ ਜੋ ਪੰਜਾਬ ਪੁਲਿਸ ਜਾਂ ਪਿਛਲੇ ਪੁਰਾਣੇ ਸਮੇਂ ਵਰਗੀ ਆਪਣੀ ਨਾ ਉਹ ਕਾਰਗੁਜ਼ਾਰੀ ਤੋਂ ਬਾਜ ਨਹੀਂ ਆ ਰਹੀ, ਉਹ ਪੋਲੀਟੀਕਲ ਜਾਂ ਨਸ਼ਾ ਮਾਫੀਆ ਦੇ ਦਬਾਅ ਹੇਠ ਕੰਮ ਕਰ ਰਹੀ ਹੈ। ਇਹ ਜਿਹੜੀ ਬੜੀ ਘਿਨਾਉਣੀ ਜਿਹੀ ਹਰਕਤ ਆ ਲੋਕਾਂ ਨੂੰ ਬਦਨਾਮ ਕਰਨ ਦੀ। ਬਾਕੀ ਇਹਨੂੰ ਅੰਮ੍ਰਿਤਪਾਲ ਨਾਲ ਜੋੜ ਕੇ ਹੋਰ ਵੀ ਹਾਈਲਾਈਟ ਕੀਤਾ ਜਾ ਰਿਹਾ, ਪਰ ਇਹ ਮੇਰੇ ਖਿਆਲ ਹੈ ਸਾਡੇ ਕੌਮ ਨੂੰ ਬਦਨਾਮ ਕਰਨ ਵਾਸਤੇ ਦੇਸ਼ ਦੁਨੀਆ 'ਚ ਬਹੁਤ ਵੱਡਾ ਇਹ ਪ੍ਰੋਪੋਗੰਡਾ ਕੀਤਾ ਜਾ ਰਿਹਾ। ਸਾਨੂੰ ਤੇ ਰਈਏ ਤੱਕ ਜਾਣ ਵਾਸਤੇ ਕਿਹਾ ਸੀ ਤੇ ਉੱਥੋਂ ਉੱਥੇ ਕਿੱਦਾਂ ਪਹੁੰਚ ਗਏ, ਇਹ ਤੇ ਹੁਣ ਇਹ ਵੀ ਜਾਂਚ ਦਾ ਵਿਸ਼ਾ ਕਿ।
ਮੇਰੇ ਨਾਲ M P ਸਰਦਾਰ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਮੌਜੂਦ ਨੇ, ਉਹਨਾਂ ਕੋਲ ਜਾਣਕਾਰੀ ਲੈਂਦੇ ਹਾਂ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰਦਾਰ ਹਰਪ੍ਰੀਤ ਸਿੰਘ, ਜੋ ਕਿ ਅੰਮ੍ਰਿਤਪਾਲ ਸਿੰਘ ਜੀ ਦੇ ਸਕੇ ਭਰਾ ਨੇ, ਉਹਨਾਂ ਤੇ ਐਸ ਐਸ ਪੀ ਵੱਲੋਂ ਬਿਆਨ ਆ ਰਿਹਾ ਹੈ, ਮੀਡੀਆ ਵਿੱਚ ਬਿਆਨ ਆ ਰਿਹਾ ਹੈ ਕਿ ਉਹਨਾਂ ਕੋਲ ਆਈਸ ਡਰੱਗ ਦੀ ਜਿਹੜੀ ਰਿਕਵਰੀ ਹੁੰਦੀ ਹੈ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤੁਹਾਡਾ ਇਸ ਬਾਰੇ ਕੀ ਲੱਗਦਾ ਤੁਹਾਨੂੰ?
ਇਹ ਮੈਨੂੰ ਤਾਂ ਲੱਗਦਾ ਕਿ ਜੋ ਪੰਜਾਬ ਪੁਲਿਸ ਜਾਂ ਪਿਛਲੇ ਪੁਰਾਣੇ ਸਮੇਂ ਵਰਗੀ ਆਪਣੀ ਨਾ ਉਹ ਕਾਰਗੁਜ਼ਾਰੀ ਤੋਂ ਬਾਜ ਨਹੀਂ ਆ ਰਹੀ, ਉਹ ਪੋਲੀਟੀਕਲ ਜਾਂ ਨਸ਼ਾ ਮਾਫੀਆ ਦੇ ਦਬਾਅ ਹੇਠ ਕੰਮ ਕਰ ਰਹੀ ਹੈ। ਤੇ ਉਹ ਇਹੋ ਜਿਹੀਆਂ ਚੀਜ਼ਾਂ ਕਿ ਜਿਹੜਾ ਨਸ਼ਾ ਰੋਕਣ ਵਾਲਿਆਂ ਖਿਲਾਫ ਹੀ ਨਸ਼ੇ ਦੇ ਕੇਸ ਕ- ਦਰਜ ਕਰੋ। ਇਹ ਜਿਹੜੀ ਬੜੀ ਘਿਨਾਉਣੀ ਜਿਹੀ ਹਰਕਤ ਆ ਲੋਕਾਂ ਨੂੰ ਬਦਨਾਮ ਕਰਨ ਦੀ। ਬਾਕੀ ਇਹਨੂੰ ਅੰਮ੍ਰਿਤਪਾਲ ਨਾਲ ਜੋੜ ਕੇ ਹੋਰ ਵੀ ਹਾਈਲਾਈਟ ਕੀਤਾ ਜਾ ਰਿਹਾ ਤੇ ਮੇਰਾ ਖਿਆਲ ਹੈ ਕਿ ਇਹਨਾਂ ਨੂੰ ਇਸ ਚੀਜ਼ ਤੇ ਦੁਬਾਰਾ ਵਿਚਾਰ ਕਰਨੀ ਚਾਹੀਦੀ। ਇਹਦੇ ਨਾਲ ਪੰਜਾਬ ਦੇ ਲੋਕ ਲੋਕਾਂ 'ਚ ਪਹਿਲਾਂ ਹੀ ਬੜੀ ਬੇਚੈਨੀ ਆ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਇਹ ਇਹੋ ਜਿਹੇ ਜਿਹੜੇ ਸ਼ੜਯੰਤਰ ਰਚਣੇ ਆ, ਉਹ ਤੋਂ ਬਾਜ਼ ਆਉਣਾ ਚਾਹੀਦਾ। ਪੰਜਾਬ ਪੁਲਿਸ ਕੋਲ ਹੋਰ ਬਹੁਤ ਬੜੇ ਕੰਮ ਕਰਨ ਵਾਸਤੇ। ਨਸ਼ਾ ਪੰਜਾਬ 'ਚ ਇਹ ਪੰਜਾਬ ਪੁਲਿਸ ਦੀ ਨਾਕਾਮੀ ਆ ਜਾਂ ਸਰਕਾਰ ਦੀ ਨਾਕਾਮੀ ਆ ਕਿ ਨਸ਼ਾ ਜਿਹੜਾ ਘਰ ਘਰ ਪਹੁੰਚਿਆ। ਇਸ ਕਰਕੇ ਮੇਰਾ ਖਿਆਲ ਇਹਨਾਂ ਨੂੰ ਉਧਰ ਕੰਮ ਕਰਨਾ ਚਾਹੀਦਾ, ਨਾ ਕਿ ਜਿਹੜੇ ਨਸ਼ੇ ਦੇ ਅ, ਵਿਰੋਧ 'ਚ ਕੰਮ ਕਰ ਰਹੇ ਉਹਨਾਂ ਉਹਨਾਂ ਨੂੰ ਫੜ ਕੇ, ਜਿੱਦਾਂ ਪਹਿਲਾਂ ਐਨ ਐਸ ਏ ਲਾਈ ਆ, ਹੁਣ ਉਹਨਾਂ ਦੇ ਭਰਾ ਨੂੰ ਕਰਤਾ, ਜਾਂ ਹੋਰ ਜਿਹੜੇ ਕੋਈ ਵੀ ਅ, ਪੰਜਾਬ ਦੇ ਹੱਕਾਂ ਦੀ ਜਾਂ ਕੋਈ ਸਿੱਖ ਦੇ ਹੱਕਾਂ ਦੀ ਗੱਲ ਕਰਦਾ, ਜਿੱਦਾਂ ਰਜਾ ਰਾਜਸਥਾਨ 'ਚ ਉਹ ਦੇਸ਼ ਧਰੋਹ ਦਾ ਪਰਚਾ ਹਿੰਦੂ ਰਾਸ਼ਟਰ ਵਾ ਕਹਿਣ ਵਾਲਿਆਂ ਵਾਸਤੇ ਜਾਂ ਹੋਰ ਕਹਿਣ ਵਾਲਿਆਂ ਵਾਸਤੇ ਕੋਈ ਕੋਈ ਕਾਰਵਾਈ ਨਹੀਂ ਹੁੰਦੀ, ਉਹ ਸੰਸਦ ਜਾ ਕੇ ਵੀ ਕਹਿੰਦੇ ਆ। ਤੇ ਪਰ ਇਹ ਮੇਰੇ ਖਿਆਲ ਹੈ ਸਾਡੇ ਕੌਮ ਨੂੰ ਬਦਨਾਮ ਕਰਨ ਵਾਸਤੇ ਦੇਸ਼ ਦੁਨੀਆ 'ਚ ਬਹੁਤ ਵੱਡਾ ਇਹ ਪ੍ਰੋਪੋਗੰਡਾ ਕੀਤਾ ਜਾ ਰਿਹਾ ਤੇ ਇਸ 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 ਚੀਜ਼ ਤੋਂ ਮੈਨੂੰ ਲੱਗਦਾ ਕਿ ਬਾਜ਼ ਆਉਣਾ ਚਾਹੀਦਾ।
ਇਹ ਕੀ ਤੁਹਾਨੂੰ ਕਦੋਂ ਪਤਾ ਲੱਗਦਾ ਹੈ ਕਿ ਗ੍ਰਿਫਤਾਰੀ ਹੋਈ ਹੈ?
ਨਹੀਂ, ਸਾਨੂੰ ਤੇ ਉਹਨਾਂ ਦਾ ਜਦੋਂ ਫ- ਅਸੀਂ ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਫੋਨ ਬੰਦ ਆ ਰਿਹਾ ਸੀ ਤੇ ਅਸੀਂ ਤੇ ਕਿਹਾ ਚਲੋ ਕਿਸੇ ਯਾਰ ਦੋਸਤ ਕੋਲ ਰਹਿ ਗਏ ਹੋਣਗੇ, ਕਿਸੇ ਵੇਲੇ ਫੋਨ ਦੀ ਬੈਟਰੀ ਡਾਊਨ ਹੋ ਜਾਂਦੀ ਹੈ, ਚਲੋ ਕੋਈ ਗੱਲ ਨਹੀਂ। ਅਸੀਂ ਤੇ ਫਿਰ ਕਾਫੀ ਲੇਟ ਰਾਤ ਤੱਕ ਸਾਨੂੰ ਥੋੜ੍ਹੀ ਜਿਹੀ ਜਾਣਕਾਰੀ ਮਿਲੀ ਕਿ ਸ਼ਾਇਦ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਸਵੇਰ ਦਾ ਮੌਸਮ ਹੀ ਇੱਦਾਂ ਦਾ ਸੀਗਾ। ਤੇ ਹੁਣ ਚਲੋ ਟੀ ਵੀ ਚੈਨਲਾਂ 'ਤੇ ਤੇ ਕਲੀਅਰ ਹੀ ਹੋ ਗਿਆ ਕਿ ਉਹ ਉਹਨਾਂ ਨੇ ਗ੍ਰਿਫਤਾਰ ਕੀਤਾ। ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਕਿ ਮੇਰੇ ਖਿਆਲ ਹੈ ਕਿ ਸਰ- ਇਹਨਾਂ ਨੂੰ ਪੁਲਿਸ ਨੂੰ ਵੀ ਜਾਂ ਸਰਕਾਰ ਨੂੰ ਵੀ ਚਾਹੀਦਾ ਕਿ ਇਹੋ ਜਿਹੇ ਸ਼ੜਯੰਤਰ ਨਹੀਂ ਰਚਣੇ ਚਾਹੀਦੇ।
ਤੇ ਜਲੰਧਰ ਕੀ ਗਏ ਪ੍ਰੋਗਰਾਮ 'ਚ ਹਿੱਸਾ ਲੈਣ ਗਏ ਸੀਗੇ ਜਾਂ ਕਿ ਹੋਰ ਕੰਮ ਗਏ ਸੀ ਪਰਸਨਲ?
ਨਹੀਂ, ਉਹਨਾਂ ਨੇ ਅੱਜ ਇੱਕ ਮੇਰੇ ਖਿਆਲ ਹੈ ਕਿ ਬਾਘਾ ਪੁਰਾਣਾ ਇੱਕ ਬੰਦੀ ਸਿੰਘਾਂ ਦੀ ਰਿਹਾਈ ਲਈ ਮਾਰਚ ਨਿਕਲਣਾ ਸੀ ਤੇ ਉਹਦੇ ਵਾਸਤੇ ਉਹਨਾਂ ਨੇ ਅੱਜ ਉੱਥੇ ਵੀ ਜਾਣਾ ਸੀਗਾ ਤੇ ਕਿਸੇ ਪਤਾ ਨਹੀਂ ਆਪਣੇ ਯਾਰ ਦੋਸਤ ਨੂੰ ਜਾਂ ਕੋਈ ਇੱਥੇ ਕਹਿਣ ਸਾਨੂੰ ਤੇ ਰਈਏ ਤੱਕ ਜਾਣ ਵਾਸਤੇ ਕਿਹਾ ਸੀ ਤੇ ਉੱਥੋਂ ਉੱਥੇ ਕਿੱਦਾਂ ਪਹੁੰਚ ਗਏ ਇਹ ਤੇ ਹੁਣ ਇਹ ਵੀ ਜਾਂਚ ਦਾ ਵਿਸ਼ਾ ਕਿ ਇਹੋ ਜਿਹੀਆਂ ਇਹ ਇਹ ਸਾਡੇ ਕੋਲ ਤੇ ਹੁਣ ਇਹ- ਇਹੋ ਜਾਣਕਾਰੀ ਸੀ ਕਿ ਰਈਏ ਗਏ ਆ ਤੇ ਅਸੀਂ ਦੋ ਚਾਰ ਘੰਟੇ ਵੇਟ ਕੀਤੀ, ਉਦੋਂ ਬਾਅਦ ਫੋਨ ਲਾਇਆ ਤੇ ਫੋਨ ਉਹ ਨਹੀਂ ਉਹਨਾਂ ਦਾ ਚੱਲ ਰਿਹਾ ਸੀਗਾ, ਬੰਦ ਸੀਗਾ। ਤੇ ਅਸੀਂ ਫਿਰ ਇੱਧਰ ਉੱਧਰੋਂ ਪਤਾ ਕੀਤਾ ਤੇ ਉਹ ਹੁਣ ਇੱਕ ਸਮਝ 'ਚ ਆ ਰਿਹਾ ਕਿ ਕੋ ਚੀਮਿਆਂ ਬਾਠਾਂ ਤੋਂ ਵੀ ਕਿਸੇ ਸ- ਉਹਨਾਂ ਦੇ ਸਾਥੀ ਨੂੰ ਨਾਲ ਇਹ ਇਹਦੇ 'ਚ ਇਨਵੋਲਵ ਕੀਤਾ ਗਿਆ। ਤੇ ਇਹ ਜਿਹੜੀ
ਪ੍ਰਸ਼ਾਸਨ ਵੱਲੋਂ ਤੁਹਾਡੇ ਨਾਲ ਸਵੇਰ ਦੀ ਕੋਈ ਗੱਲਬਾਤ ਹੋਈ ਹੋਵੇ?
ਨਹੀਂ, ਸਾ- ਸਾਨੂੰ ਸਾਨੂੰ ਅਜੇ ਤੱਕ ਕੋਈ ਪ੍ਰਸ਼ਾਸਨ ਵੱਲੋਂ ਜਾਣਕਾਰੀ।